ਨੂਲ ਮੈਂ ਪਾ ਤੁਹਾਡੇ ਅੱਗੇ ਰੱਖੀਏ ਇਸ ਕਰਕੇ ਤੁਸੀਂ ਵੀ ਆਪਣੀ ਜੁਬਾਨ ਦੇ ਕੱਚੇ ਦੇ ਤੇ ਕੈਪਟਨ ਵੀ ਆਪਣੀ ਜੁਬਾਨ ਦਾ ਕੱਚਾ ਹੁੰਦੇ ਕਦੀ ਪੰਜਾਬ ਦੇ ਨਾਲ ਜਿਹੜੀ ਜੁਬਾਨ ਕੀਤੀ ਅੱਜ ਤੱਕ ਮੂਰੀ ਨਹੀਂ ਕੀਤੀ ਮੈਂ ਕਿਤੇ ਉੱਥੇ ਭਾਜਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਭਾਜਪੀ ਹਲਿਆਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾਰੀ ਪੱਲੀ ਕਾਂਗਰਸ ਹੈਗੀ ਆ ਉਹ ਸੁਖੀ ਹਦਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੋਧੀ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ ਜਿਹੜਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਰ ਸੁਖਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿੱਖਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਰੇ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਪਹਿਲੀ ਗੱਲ ਤੇ ਸੁਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰ ਕਿ ਜਿੱਦੋਂ ਕੈਪਟਨ ਮਨਿੰਦਰ ਸਿੰਘ ਨੂੰ 21 ਦੇ ਵਿੱਚ ਗੱਡੀ ਤੋਂ ਲਾਇਆ ਗਿਆ ਸੀਗਾ ਮੁੱਖ ਮੰਤਰੀ ਦੀ ਗੱਡੀ ਤੋਂ ਲਾਇਆ ਗਿਆ ਸੀਗਾ ਕਿ ਕੈਪਟਨ ਮਨਿੰਦਰ ਸਿੰਘ ਉਹਦੇ ਠੀਕ ਹੀ ਇਜਾਜ਼ਤ ਠੀਕ ਸੀਗਾ ਕਿਦੋਂ ਗਲਤ ਪੰਜਾਬ ਦੇ ਸਭ ਪੰਜਾਬੀਆਂ ਨੂੰ ਜਿਨ੍ਹਾਂ ਨੇ ਬੀਤੇ ਕੱਲ 14 ਤਰੀਕ ਨੂੰ ਪੰਜਾਬ ਦੇ ਵਿੱਚ ਬੜਾ ਸ਼ਾਂਤੀਪੂਰ ਅਮਨਚੈਨ ਦੇ ਨਾਲ ਬਲਾਕ ਸੰਪਤੀ ਤੇ ਜ਼ਿਲ੍ਹਾ ਪਾਲਿਸ਼ ਦੇ ਵਿੱਚ ਵੋਟਾਂ ਪਾ ਕੇ ਜਿਹੜੇ ਲੋਕ ਪਿਛਲੇ ਕਈ ਦਿਨਾਂ ਤੋਂ ਝੂਠਾ ਪ੍ਰਚਾਰ ਕਰਦੇ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ ਘਬਰਾਹਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੀ ਤੱਕਾ ਹੋ ਰਿਹਾ ਜੀ ਬੜੀ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ ਉਹ ਬਲਟ ਪੇਪਰ ਲੁੱਟ ਲਏ ਜੀ ਫਲਾਣਾ ਹੋ ਗਿਆ ਜੀ ਔਰ ਬੀਤੇ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਵੋਟ ਕੀਤਾ ਔਰ ਅਮਨ ਚੈਨ ਦੇ ਨਾਲ ਕੀਤਾ ਕੋਈ ਥੋੜਾ ਬਹੁਤਾ ਛੋਟਾ ਮੋਟਾ 12000 ਤੋਂ ਉੱਪਰ ਪਿੰਡ ਹੈ ਪੰਜਾਬ ਦਾ ਕੋਈ 2 4 5 6 ਥਾਵਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੇ ਨਾਲ ਲੋਕਾਂ ਨੇ ਚੋਣ ਪ੍ਰਕਿਰਿਆ ਦੇ ਵਿੱਚ ਸਾਲਿਆ ਉਹ ਮੈਂ ਸਭ ਪੰਜਾਬੀਆਂ ਦਾ ਬਹੁਤ ਧੰਨਵਾਦੀ ਆ ਮਾਦੀ ਪਾਰਟੀ ਵੱਲੋਂ ਕਿ ਉਹਨਾਂ ਨੇ ਵਿਰੋਧੀਆਂ ਦੇ ਇੰਨੀ ਪ੍ਰਕਾਟ ਪੈਦਾ ਕਰਨ ਦੇ ਬਾਵਜੂਦ ਆਪਸੀ ਸਾਂਝ ਨਹੀਂ ਟੁੱਟਦੀ थी ਆਪਸੀ ਭਾਈਚਾਰਾ ਨਹੀਂ ਟੁੱਟਦਾ ਪਿੰਡਾਂ ਦੇ ਵਿੱਚ ਇਕੱਠਿਆਂ ਬੈ ਕੇ ਵੋਟਾਂ ਪਾਈਆਂ ਅਤੇ ਬਹੁਤ ਸਾਰੇ ਥਾਵਾਂ ਤੇ ਤੇ ਕਈ ਥਾਵਾਂ ਤੇ ਬਿਲਕੁਲ ਪੋਟਾਂ ਦੇ ਜਿੱਥੇ ਲੋਕ ਬਾਅਦ ਇਕੱਠੇ ਬੈਠੇ ਇਕੱਠੇ ਚਾਹਾਂ ਪੀਦੇ ਸੀਗੇ ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਜ਼ਿਲ੍ਹਾ ਪੰਚਾਇਤ ਤੇ ਬਲਾਕ ਸੰਮਤੀ ਦੀਆਂ ਚੋਣਾਂ ਨਿਰਪੱਖ ਹੋਣਗੀਆਂ ਅਮਨ ਆਮਨ ਨਾਲ ਹੋਣਗੀਆਂ ਆਪਣਾ ਵਾਅਦਾ ਜਿਹੜਾ ਬੀਤੇ ਕੱਲ ਪੂਰਾ ਕੀਤਾ ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਜਿਹੜੀਆਂ ਪਾਈਆਂ ਹੁਣ 7 ਦਾ ਤਰੀਕ ਨੂੰ ਉਹਦਾ ਰਿਜ਼ਲਟ ਆਊਗਾ ਸੋ ਇੱਕ ਤੇ ਮੈਂ ਇਹ ਤੁਹਾਡੇ ਥੂ ਪੂਰਾ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਸੀਗਾ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨਹੀਂ ਤੋੜੀ ਅਮਨ ਅਮਾਨ ਦੇ ਨਾਲ ਵੋਟਾਂ ਜਿਹੜੀਆਂ ਹੋਈਆਂ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਸ ਸਗਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿੱਵਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਰੇ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਪਹਿਲੀ ਗੱਲ ਤੇ ਸੁਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰ ਕਿ ਜਿੱਦੋਂ ਕੈਪਟਨ ਮਨਿੰਦਰ ਸਿੰਘ ਨੂੰ 21 ਦੇ ਵਿੱਚ ਗੱਡੀ ਤੋਂ ਲਾਇਆ ਗਿਆ ਸੀਗਾ ਮੁੱਖ ਮੰਤਰੀ ਦੀ ਗੱਡੀ ਤੋਂ ਲਾਇਆ ਗਿਆ ਸੀਗਾ ਕੀ ਕੈਪਟਨ ਮਨਿੰਦਰ ਸਿੰਘ ਉਹਦੋਂ ਠੀਕ ਹੀ ਜਾਂ ਅੱਜ ਠੀਕ ਸੀਗਾ ਕਿਦੋਂ ਗਲਤ ਸੀਗਾ ਉਸ ਸਮੇਂ ਸੁਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ ਕੀ ਕਹਦੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਂ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਜਿਹੜੀ ਘਰ ਦਾ ਨੌਕਰੀ ਦੀ ਗੱਲ ਕੀਤੀ ਸੀਗੀ ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਵੀ ਕੀਤਾ ਇਹ ਸੁੱਖੀ ਹੁੰਦਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ ਕਿਉਂਕਿ ਇਹ ਪੰਜਾਬ ਦੇ ਲੋਕਾਂ ਨੇ ਜਿਹੜੀ ਜ਼ੁਬਾਨ ਕੀਤੀ ਸੀਗੀ ਕੈਪਟਨ ਵਿੰਦਰ ਸਿੰਘ ਨੇ ਉਹ ਜ਼ੁਬਾਨ ਪੂਰੀ ਵੀ ਕੀਤੀ ਇਹ ਸੁਖੀ ਹੰਦਾਵਾ ਕਹਿੰਦਾ ਸੀਗਾ ਇਹੀ ਸੁਖੀ ਹੰਦਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇੰਨੇ ਇੱਕ ਦੋਸ਼ ਲਾਉਂਦੇ ਸੀ ਔਰ ਸਭ ਤੋਂ ਅੱਗੇ ਇਹ ਦੋਸ਼ ਲਾਉਣਾਂ ਦੇ ਮਾਝਾ ਬਗੜ ਗਿਆ ਜਿਹੜੀ ਸੀਗੀ ਔਰ ਸੁਖੀ ਉਹਦੀ ਗਵਾਹੀ ਕਰ ਰਿਹਾ ਸੀ ਕਿਉਂਕਿ ਕਿ ਚਿੰਤ ਉਸਦੀ ਬੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਹੀ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਭਾਜਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਪੜਨੀ ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਉਹ ਇਖਤਿਆਰ ਕੀਤਾ ਸੁਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜੜਿ ਜੜਿ ਬਾਤ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜਾਲ ਕੈਪਟਨ ਬਜਿੰਦਰ ਸਿੰਘ ਦਾ ਖਾਨਦਾਨ ਜਿੱਦੋਂ ਮੁਗਲਾਂ ਦਾ ਰਾਜ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਬਜਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਦਾ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮ제 ਲਿੰਦੇ ਰਹੇ ਤੰਦੌਲਤ ਕੱਢੀ ਗਈ ਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਮਨਿੰਦਰ ਸਿੰਘ ਦਾ ਪਦਵਾਜ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਦੇ ਨਾਲ ਰਹਿੰਦੀ ਆ ਕੈਪਟਨ ਮਨਿੰਦਰ ਸਿੰਘ ਬਿਨਾਂ ਸਦਾ ਤੋਂ ਨਹੀਂ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਉਹਦਾ ਜੀ ਬੀ ਜੀ ਪੀ ਆ ਜੀ ਬੀ ਜੀ ਪੀ ਦੇ ਨਾਲ ਉਹਨਾਂ ਦਾ ਪਦਵਾਜ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅਰ ਬੀਜੇਪੀ ਦੇ ਨਾਲ ਤੁਰਦੇ ਫਿਰਦੇ ਸਭ ਪੰਜਾਬ ਚ ਜਦੋਂ ਕਾਲੀ ਦਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਤਾਂ ਕਾਲੀ ਦਲ ਛੱਡ ਕੇ ਆਪਣਾ ਕਾਲੀ ਦਲ ਵੀ ਬਣਾ ਲਿਆ ਸੀਗਾ ਉਹਨਾਂ ਨੇ ਫਿਰ ਕਾਗਦਸ ਚ ਗਏ ਫਿਰ ਕਾਂਗਰਸ ਛੱਡ ਕੇ ਕਾਲੀ ਦਲ ਚ ਆਏ ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਨਾਂ ਨੂੰ ਹਾਕਾ ਕਾਪੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਨ ਦੀ ਫੇਰ ਟਾਂਗ ਦਸਤੇ ਆ ਗਏ। ਸੋ ਸੁਖੀ ਰਜ਼ਾਵਾ ਜੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ? ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜ ਆ ਬੜਾ ਜਿਓ ਜ਼ੁਬਾਨ ਦਾ ਪੱਕਾ ਹੈ। ਸੱਭ ਮੈਨੂੰ ਲੱਗਦਾ ਨਾ ਸੁਖੀ ਰਜ਼ਾਵਾ ਕੇ ਗੱਲ ਦਾ ਪੱਕਾ ਤੇ ਨਾ ਕੈਪਟਨ ਵੀ ਪੱਕਾ। ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ। ਸੁਖੀ ਰਜ਼ਾਵਾ ਅਜ ਤੋਂ 4 ਸਾਲ ਪਹਿਲਾਂ 21 ਚ ਕੋਈ ਕਹਿੰਦਾ ਸੀ ਅੱਜ ਕੋਈ ਕਹਿ ਰਿਹਾ। ਇਸ ਕਰਕੇ ਸੁਖੀ ਹਦਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ ਉਹ ਜੂਰ ਕਿਤੇ ਨਾ ਕਿਤੇ ਉੱਤੇ ਬੀਜੇਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਵਾਲਾ ਜਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾਰੀ ਪੱਲੀ ਕਾਂਗਰਸ ਹੈਗੀ ਆ ਉਹ ਸੁਖੀ ਹਦਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੋਧੀ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ ਜਿਹੜਾ ਬੰਦਾ ਨੌਕਰੀਆਂ ਦਾ ਲਾੜਾ ਲਾ ਕੇ ਨਸ਼ੇ ਦਾ ਲਾੜਾ ਲਾ ਕੇ ਮੈਂ ਆ ਕਰ ਦੂੰਗਾ ਮੈਂ ਉਹ ਕਰ ਦੂੰਗਾ ਆਪਣੀ ਕੇ ਜਵਾਨ ਤੇ ਪੱਕਾ ਦੀ ਦਿਆ ਅੱਜ ਯਾਰ ਤੁਸੀਂ ਬੰਦੇਓ ਕੀ ਹੋ ਸੁਖੇਂਦਾਵਾ ਜੀ ਤੁਹਾਡੀ ਜਵਾਨ ਕੀ ਹੈ ਇੱਕੀ ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਮੁੱਖ ਮੰਤਰੀ ਬਣਾਓ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ ਮੈਨੂੰ ਬਣਾਓ ਸਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੰਗੂ ਬਣਾਓ ਕੈਪਟਨ ਭੱਜ ਗਿਆ ਜੀ ਕੈਪਟਨ ਮਿਲਦਾ ਜੀ ਜੀ ਕੈਪਟਨ ਨੇ ਜੋ ਵਾਅਦੇ ਕੀਤੇ ਉਹ ਇੱਕ ਦੀ ਬੂਦਾ ਕੀਤਾ ਜੀ ਅਸੀਂ ਪੰਜਾਬ ਦੇ ਲੋਕਾਂ ਦੀ ਜਾਨ ਜੋਗੇ ਵੀ ਗਏ ਜੀ ਇਸ ਕਰਕੇ ਮੈਂ ਤੁਹਾਡੇ ਥੂ ਕਹਿਣਾ ਚਾਹੁੰਦਾ ਕਿ ਨਾ ਤੇ ਸੁਖੀ ਰੰਧਾਵੇ ਦਾ ਕੋਈ ਸਟੈਂਡ ਹੈ ਉਹ ਵੀ ਕੱਚਾ ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਵਾਹ ਦਾ ਸਟੈਂਡ ਹੈ ਉਹ ਹਮੇਸ਼ਾ ਸਤਾ ਦੇ ਨਾਲ ਰਹਿੰਦੇ ਆ ਉਹ ਹਮੇਸ਼ਾ ਹੀ ਉਹ ਅਦਰੀ ਬਾਤ ਇਹ ਪਹਿਲਾ ਉਹਨਾਂ ਦੀ ਹਿਸਤੀ ਹੈ ਕਿ ਜਿਹਦਾ ਬਾਦ ਉਹਦੇ ਦੇ ਹਮੇਸ਼ਾ ਰਾਜਪੂਤ ਹੀ ਰਹੇ ਜਿਹਦਾ ਬਾਦ ਉਹਦੇ ਪੁੱਤ ਰਹੇ ਉਹ ਕਿਹੋ ਜਿਹੇ ਹੀ ਬਣਦੇ ਇਸ ਕਰਕੇ ਰਾਵਤ ਸਾਹਿਬ ਇਸ ਟਾਈਮ ਦੇ ਉੱਤੇ ਤੁਸੀਂ ਜਿਹੇ ਚਾਲ ਚੱਲ ਰਹੇ ਹੋ ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ ਪੰਜਾਬੀਆਂ ਨੂੰ ਇੰਨੀਕ ਸਮਝਿਆ ਇੰਦਾ ਨਾ ਕਰਿਆ ਕਰੋ ਕਿਉਂਕਿ 40 ਸਾਲ ਹੀ ਲੱਗੇ ਤੁਹਾਡੇ ਬਿਆਨਾਂ ਤੇ 40 ਸਾਲ ਹੀ ਪਹਿਲਾਂ ਤੁਸੀਂ ਪੌਣੇ 2 ਮੀਲ ਦੇ ਜੀ ਮੰਤਰੀ ਬਣੇ ਸੀਗੇ 4 ਸਾਲ ਪਹਿਲੇ ਬਹੁਤ ਜਲ ਲੰਮਾ ਸਮਾਂ ਦੀ 21 ਸੀ ਤੁਸੀਂ ਪੌਣੇ 2 ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਏ ਤੁਹਾਨੂੰ ਕੈਪਟਨ ਬਾਰੇ ਉਦੋਂ ਦੀ ਨਿਊਜ਼ਪੇਪਰ ਤੁਹਾਡੇ ਅੱਗੇ ਰੱਖੀਏ ਇਸ ਕੰਮ ਤੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਦੇ ਤੇ ਕੈਪਟਨ ਵੀ ਆਪਣੀ ਜ਼ੁਬਾਨ ਦਾ ਕੱਚਾ ਹੁੰਦੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ ਮੈਂ ਇਹ ਮੀਡੀਆ ਦੇ ਦਾਈ ਸੋ ਖੇਲਦਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ ਉੱਤੇ ਚੜ ਕੇ ਫਿਰ ਚੰਡੀਗੜ੍ਹ ਤੋਂ ਚੱਲ ਜੀਏ ਪਾ ਪੰਜਾਬੀ ਕਾਂਗਰਸ ਨੂੰ ਜਾਣਦੇ ਪੰਜਾਬੀਆਂ ਨੇ ਜਿਹੜਾ 22 ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ ਉਤੋਂ ਵੀ ਭੈੜਾ ਫਤਵਾ ਦੇਣਗੇ ਉਦੋਂ ਦੇ 17 ਕੇ 16 ਆ ਗੀਆਂ ਐਸਾ ਉਹ ਵੀ ਦੀ ਆਉਂਦੀਆਂ ਉਕੇ ਇਹਨਾਂ ਦੀ ਜਿਹੜੀ ਲੜਾਈ 500 ਕਰੋੜ 350 ਕਰੋੜ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ ਕੀ ਕਰਦੇ ਆ ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ ਕੌਣ ਇਹਨਾਂ ਚੋ ਹੀਰੋ ਆ ਕੌਣ ਇਹਨਾਂ ਚੋ ਵਿਲਨ ਆ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਸੋਤ ਸੁੱਖੀ ਦਾ ਬਿਆਨ ਜਿਹੜਾ ਮੈਂ ਸਭ ਦਾ ਕਿ ਜਿਹੜੇ ਉਹਨੇ 21 ਜਿਹ ਬਿਆਨ ਦਿੱਤੇ ਆ ਆਪ ਜੀ मिनिस्टर ਬਣ ਲਈ ਇਹ ਨੁੱਲਟਾ ਦਾ ਬਿਆਨ ਆ ਉਹ ਸੁੱਖੀ ਦਾਵਾ ਆਪ ਖੁਦ ਕੇਂਦਰ ਦੇ ਨਾਲ ਭਾਜੀਪੀ ਦੇ ਨਾਲ ਕਿਤੇ ਨਾਲ ਕਿਤੇ ਲਿੰਕ ਦੇ ਵਿੱਚ ਆ ਉਦੋਂ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਚਾਹ। ਅੱਛਾ ਉਹ ਕਹੇ